ਪੁਲਿਸ ਦੀਆਂ ਬੱਸਾਂ ਲਗਾ ਕੇ ਔਰ ਪਿੱਛੇ ਵੱਡੀ ਗਿਣਤੀ 'ਚ ਪੁਲਿਸ ਦੀ ਨਫਰੀ, ਬੈਰੀਗੇਟਿੰਗ ਕੀਤੀ ਹੈ। ਸੈਂਕੜਿਆਂ ਦੀ ਗਿਣਤੀ ਚੰਡੀਗੜ੍ਹ ਦੇ ਪੁਲਿਸ ਮੁਲਾਜ਼ਮ ਇੱਥੇ ਕਿਸੇ ਨੂੰ ਵੀ ਅੰਦਰ ਐਂਟਰ ਨਹੀਂ ਹੋਣ ਦੇ ਰਹੇ।
ਜੋ ਸਾਡਾ ਹੱਕ ਜਿਹੜੇ ਤੇ ਇਹ ਡਾਕਾ ਮਾਰਨਾ ਚਾਹੁੰਦੇ, ਅਸੀਂ ਮਾਰ ਨਹੀਂ ਦੇਣਾ। ਪਰਚੇ ਪਾ ਕੇ ਅੰਦਰ ਕਰ ਦੇਣੇ, ਇਹ ਜਿਹੜਾ ਜ਼ੋਰ ਲੱਗਦਾ ਲਾ ਲੈਣ।
ਇਹ ਨੌਜਵਾਨ ਪੀੜ੍ਹੀ ਹੈ ਪੰਜਾਬ ਦੀ, ਇਹ ਸ਼ਸਤਰਧਾਰੀ ਅੱਠ ਸਾਲ ਦਾ ਭੁਜੰਗੀ ਸਿੰਘ ਹੱਥ 'ਚ ਸਿਮਰਨਾ ਹੈ ਔਰ ਇਹ ਕਹਿ ਰਿਹਾ ਕਿ ਸ਼ਾਂਤਮਈ ਬੈਠਾਂਗੇ।
ਹੁਣ ਉਹ ਸਮਾਂ ਨਹੀਂ ਰਿਹਾ ਜਿਹੜਾ ਤੁਸੀਂ ਹਰੇਕ ਨੂੰ ਦਬਾ ਲੈਂਦੇ ਸੀ।
ਤੇ ਜੇ ਇੱਥੇ ਲੜਾਈ ਹੋ ਗਈ, ਇੱਥੇ ਡਾਂਗਾਂ ਚੱਲ ਗਈਆਂ, ਫਿਰ?
ਤੇ ਅਸੀਂ ਸ਼ਾਂਤਮਈ ਰਹਿਣਾ।
ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ 'ਚ ਅੱਜ ਪੂਰੇ ਪੰਜਾਬ ਭਰ ਤੋਂ ਲੋਕ ਜਾਗਦੀਆਂ ਜ਼ਮੀਰਾਂ ਵਾਲੇ ਇਸ ਹੱਕ ਦੇ ਲਈ ਪਹੁੰਚ ਰਹੇ ਨੇ ਕਿ ਚੰਡੀਗੜ੍ਹ ਪੰਜਾਬ ਦਾ ਹੈ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ। ਦੋ ਨਾਅਰੇ ਜਿਹੜੇ ਹਮੇਸ਼ਾ ਤੋਂ ਅਸੀਂ ਪ੍ਰਚਲਿਤ ਤੌਰ ਤੇ ਬੋਲਦੇ ਆਏ ਹਾਂ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਤੇ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਭਾਵੇਂ ਕਿ ਨੋਟੀਫਿਕੇਸ਼ਨ ਰੱਦ ਹੋਇਆ, ਪਰ ਅੱਜ ਲੜਾਈ ਇਸ ਤੋਂ ਗਾਂਹ ਦੀ ਹੈ ਕਿ ਯੂਨੀਵਰਸਿਟੀ ਸਟੇਟ ਦੇ ਹਵਾਲੇ ਹੋਵੇ ਤੇ ਪੰਜਾਬ ਦੀ ਯੂਨੀਵਰਸਿਟੀ ਤੇ ਪੰਜਾਬ ਦਾ ਅਧਿਕਾਰ ਹੋਵੇ। ਯੂਨੀਵਰਸਿਟੀ ਦੇ ਗੇਟ ਦੇ ਮੂਹਰੇ ਖੜੇ ਆ ਪੂਰਨ ਤੌਰ ਦੇ ਉੱਤੇ। ਪਿੱਛੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਉਣ ਦੀ ਕੋਸ਼ਿਸ਼ ਕਰਨ, ਸੀਲ ਕੀਤਾ ਹੋਇਆ ਇਹ ਇਹ ਪੁਲਿਸ ਦੀਆਂ ਬੱਸਾਂ ਲਗਾ ਕੇ ਔਰ ਪਿੱਛੇ ਤੁਸੀਂ ਦੇਖੋ ਕਿ ਵੱਡੀ ਗਿਣਤੀ 'ਚ ਪੁਲਿਸ ਦੀ ਨਫਰੀ, ਬੈਰੀਗੇਟਿੰਗ ਕੀਤੀ ਹੈ ਔਰ ਸੈਂਕੜਿਆਂ ਦੀ ਗਿਣਤੀ ਚੰਡੀਗੜ੍ਹ ਦੇ ਪੁਲਿਸ ਮੁਲਾਜ਼ਮ ਇੱਥੇ ਕਿਸੇ ਨੂੰ ਵੀ ਅੰਦਰ ਐਂਟਰ ਨਹੀਂ ਹੋਣ ਦੇ ਰਹੇ। ਇੱਥੋਂ ਤੱਕ ਕਿ ਸਟੂਡੈਂਟ ਜਿਹੜੇ ਨੇ, ਜਿਹੜੇ ਅੰਦਰ ਪੜ੍ਹਦੇ ਆ, ਜਿਨ੍ਹਾਂ ਦੇ ਆਈਡੀ ਕਾਰਡ ਬਣੇ ਆ, ਉਹਨਾਂ ਨੂੰ ਵੀ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਲੋਕ ਕਹਿ ਰਹੇ ਨੇ ਕਿ ਲੋਕਤੰਤਰ ਦੇ ਵਿੱਚ ਧੱਕੇਸ਼ਾਹੀ ਹੈ, ਘੱਟੋ ਘੱਟ ਵਿਦਿਆਰਥੀਆਂ ਨੂੰ ਤਾਂ ਅੰਦਰ ਜਾਣ ਦਿਓ, ਉਹਨਾਂ ਨੂੰ ਉਹਨਾਂ ਦੀ ਯੂਨੀਵਰਸਿਟੀ 'ਚ ਉਹ ਪੜ੍ਹਦੇ ਨੇ। ਬਹੁਤ ਸਾਰੇ ਲੋਕ ਜਿਹੜੇ ਇੱਥੇ ਪਹੁੰਚੇ, ਇੱਥੇ ਇੱਕ ਭੁਜੰਗੀ ਸਿੰਘ ਜਿਹੜਾ ਉਹ ਆਪਦੇ ਪਿਤਾ ਦੇ ਨਾਲ ਇੱਥੇ ਆਇਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ ਤੁਹਾਡਾ?
ਸਾਹਿਬਪ੍ਰੀਤ ਸਿੰਘ।
ਤੁਸੀਂ ਕਿਉਂ ਆਏ ਹੋ ਇੱਥੇ?
ਅਹ, ਪੰਜਾਬ ਯੂਨੀਵਰਸਿਟੀ ਨੂੰ ਹੱਕ ਦੇਣ ਲਈ।
ਕਿਹੜੀ ਕਲਾਸ ਚੋਂ?
ਚੌਥੀ 'ਚ।
ਤੇ ਜੇ ਇੱਥੇ ਲੜਾਈ ਹੋ ਗਈ, ਇੱਥੇ ਡਾਂਗਾਂ ਚੱਲ ਗਈਆਂ, ਫਿਰ?
ਤੇ ਅਸੀਂ ਸ਼ਾਂਤਮਈ ਰਹਿਣਾ।
ਡਟੇ ਰਹੋਗੇ?
ਹਾਂਜੀ।
ਜਾਓਗੇ ਨਹੀਂ ਇੱਥੋਂ?
ਨਹੀਂ।
ਕਿਹਦੇ ਤੋਂ ਸਿੱਖਿਆ ਇਹ?
ਬਸ ਮਾਂ ਬਾਪ ਨਾਲ।
ਗੁੱਸਾ ਹੈ ਤੁਹਾਡੇ ਅੰਦਰ ਵੀ ਯੂਨੀ?
ਹਾਂਜੀ ਹਾਂਜੀ।
ਕੀ ਗੁੱਸਾ ਹੈ?
ਉਹ ਕੀ ਕਹਿੰਦੇ ਨੇ, ਪੰਜਾਬ ਯੂਨੀਵਰਸਿਟੀ ਮਤਲਬ ਕਿ ਸੈਨੇਟ ਦੇ ਬਿਨਾਂ ਨਹੀਂ ਰਹਿ ਸਕਦੀ ਹੈਗੀ, ਤਾਂ ਤਾਂ
ਹਾਂ, ਤੁਹਾਡਾ ਬੇਟਾ ਹੈ ਜੀ?
ਹਾਂਜੀ।
ਕੀ ਸੋਚ ਕੇ ਆਏ ਇੱਥੇ?
ਮ- ਜੋ ਸਾਡਾ ਦਾਅਵਾ ਚੰਡੀਗੜ੍ਹ ਤੇ, ਉਹ ਦਾਅਵੇ ਨੂੰ ਪ੍ਰਫੁੱਲਤ ਕਰਨ ਆਏ ਆ, ਅਗਲੀ ਪੀੜ੍ਹੀ ਨੂੰ ਨਾਲ ਲੈ ਕੇ ਆਏ ਆ ਤਾਂ ਕਿ ਅਸੀਂ ਇਹ ਦਾਅਵਾ ਅਗਲੀ ਪੀੜ੍ਹੀ ਤੱਕ ਛੱਡ ਸਕੀਏ।
ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਾਡੇ ਹੱਕਾਂ ਤੇ ਡਾਕਾ ਹੈ?
ਬਿਲਕੁਲ ਜੀ, ਸ਼ਰੇਆਮ ਡਾਕਾ ਹੈ, ਬਿਲਕੁਲ ਸ਼ਰੇਆਮ ਡਾਕਾ ਹੈ। ਬੀਬੀਐਮਬੀ ਖੋਹ ਲਿਆ ਗਿਆ ਸਾਡੇ ਕੋਲੋਂ, ਰਾਜਧਾਨੀ ਸਾਨੂੰ ਮਿਲੀ ਨਹੀਂ ਅਜੇ ਤੱਕ, ਤਾਂ ਮਤਲਬ ਆਹ ਧੱਕਾ ਹੀ ਹੋ ਰਿਹਾ ਸਾਰੇ ਪਾਸੇ, ਡਾਕਾ ਹੀ ਹੈ।
ਗੁੱਸਾ ਤੁਹਾਡੇ ਮਨਾਂ ਦੇ ਅੰਦਰ?
ਜਿੰਨੂੰ ਮਰਜ਼ੀ ਫਰੋਲ ਕੇ ਦੇਖ ਲਓ, ਗੁੱਸਾ ਤਾਂ ਹੈ ਹੀ ਹੈ। ਹੁਣ ਸ਼ਾਂਤਮਈ ਤਰੀਕੇ ਨਾਲ ਵੀ ਜੇ ਅੰਦਰ ਨਹੀਂ ਜਾਣ ਦੇ ਰਹੇ ਤਾਂ ਗੁੱਸਾ ਤਾਂ ਆਊਗਾ।
ਕਿੰਨੇ ਸਾਲ ਦਾ ਹੈ?
ਇਹ ਅੱਠ ਸਾਲ ਦਾ ਜੀ।
ਕੀ ਸਿਖਾਉਂਦੇ ਹੋ, ਕੀ ਸਮਝਾਉਂਦੇ ਹੋ ਪੰਜਾਬ ਬਾਰੇ, ਹੱਕਾਂ ਬਾਰੇ ਕੀ ਦੱਸਦੇ ਹੋ?
ਪੰਜਾਬ ਬਾਰੇ ਦੱਸੀਦਾ ਹੈ, ਗੁਰਬਾਣੀ ਨਾਲ ਜੋੜਿਆ ਹੋਇਆ ਜੀ।
ਹੂੰ
ਤਾਂ ਆਪਣੇ ਜੋ ਸੱਕ ਨੇ, ਜੋ ਸਿੱਖ ਕੌਮ ਨਾਲ ਧੱਕਾ ਹੋਇਆ, ਪੰਜਾਬ ਨਾਲ ਧੱਕਾ ਹੋਇਆ, ਉਹ ਦੱਸਿਆ ਅਗਲੀ ਪੀੜ੍ਹੀ ਨੂੰ, ਤੇ ਤਾਂ ਕਿ ਕਿਉਂਕਿ ਸਕੂਲਾਂ ਕਾਲਜਾਂ 'ਚ ਤਾਂ ਇਤਿਹਾਸ ਸਾਡਾ ਗਾਇਬ ਕਰ ਦਿੱਤਾ ਗਿਆ, ਤਾਂ ਹੁਣ ਯੂਨੀਵਰਸਿਟੀਆਂ 'ਚ ਵੀ ਗਾਇਬ ਕਰ ਦੇਣਗੇ।
ਹੂੰ
ਉਸੇ ਚੱਕਰ 'ਚ ਜੋ ਕੀਤਾ, ਜੋ ਇਹ ਸਾਰਾ ਕਾਰਾ ਹੋਇਆ ਵੀ ਸਾਡੀ ਜੋ ਵਿੱਦਿਆ ਸਟਰਕਚਰ ਹੈ ਉਹਨੂੰ ਤੋੜਨ ਵਾਸਤੇ ਜਾਂ ਉਹਦੇ 'ਤੇ ਕਬਜ਼ਾ ਕਰਨ ਵਾਸਤੇ ਇਹ ਸਭ ਕੁਝ ਕੀਤਾ ਗਿਆ। ਤਾਂ ਉਹ ਹੁਣ ਵੈਸੇ ਤਾਂ ਆਪਾਂ ਘਰਾਂ ਤੋਂ ਵਿੱਦਿਆ ਦੇਵਾਂਗੇ ਤਾਂ ਚੱਲੂਗੀ, ਪਰ ਇਹ ਆ ਵੀ ਪਰ ਜੋ ਸਾਡਾ ਸਟਰਕਚਰ ਹੈ, ਐਜੂਕੇਸ਼ਨ ਸਟਰਕਚਰ ਹੈ, ਜੇ ਉਹ 'ਤੇ ਕਬਜ਼ਾ ਹੋ ਗਿਆ ਆਰ ਐਸ ਐਸ ਵਗੈਰਾ ਦਾ ਜਾਂ ਹੋਰ ਹਿੰਦੂਤਵ ਦਾ, ਤਾਂ ਉਹ ਸਾਡੇ ਧਰਮ ਵਾਸਤੇ, ਸਾਡੀ ਕੌਮ ਵਾਸਤੇ, ਸਾਡੇ ਪੰਜਾਬ ਵਾਸਤੇ ਬਹੁਤ ਖਤਰਨਾਕ ਹੋਏਗਾ।
ਤੁਸੀਂ ਸ਼ਸਤਰਧਾਰੀ ਹੋ?
ਹਾਂਜੀ।
ਇਹ ਦੱਸੋਗੇ ਕੀ ਕੀ ਹੈ?
ਕੜਾ, ਕਿਰਪਾਨ, ਕੇਸ, ਕੰਘਾ, ਕਛਹਿਰਾ।
ਔਰ ਆ ਜਿਹੜਾ ਇਹ ਇਹ ਹੱਥ 'ਚ ਪਾਇਆ ਮਾਲਾ?
ਸਿਮਰਨ ਹੈ।
ਸਿਮਰਨ ਹੈ।
ਹਾਂਜੀ।
ਔਰ ਦੋ ਕੜੇ ਪਾਏ ਹੈ ਤੁਸੀਂ?
ਹਾਂਜੀ।
ਦੋ ਵੱਖਰੇ ਵੱਖਰੇ ਕਿਉਂ ਪਾਏ ਹੈ?
ਉਹ ਹਾਂਜੀ।
ਸ਼ੌਂਕ ਕਰਕੇ? ਦਿਖਾਇਓ। ਆਹ ਦੇਖੋ, ਇਹ ਨੌਜਵਾਨ ਪੀੜ੍ਹੀ ਹੈ ਪੰਜਾਬ ਦੀ, ਇਹ ਸ਼ਸਤਰਧਾਰੀ ਅੱਠ ਸਾਲ ਦਾ ਭੁਜੰਗੀ ਸਿੰਘ ਹੱਥ 'ਚ ਸਿਮਰਨਾ ਹੈ ਔਰ ਇਹ ਕਹਿ ਰਿਹਾ ਕਿ ਸ਼ਾਂਤਮਈ ਬੈਠਾਂਗੇ। ਇਹ ਦੇਖੋ ਕਿੱਡੀ ਵੱਡੀ ਗੱਲ ਹੈ ਕਿ ਇਹ ਕਹਿ ਰਿਹਾ ਕਿ ਜੇ ਲਾਠੀ ਵੀ ਚੱਲ ਗਈ ਤਾਂ ਵੀ ਇੱਥੇ ਸ਼ਾਂਤਮਈ ਬੈਠਾਂਗੇ। ਔਰ ਇਹ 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 ਪੰਜਾਬ ਦੀ ਅਗਲੀ ਪੀੜ੍ਹੀ ਹੈ, ਇਹ ਜਾਗਰੂਕ ਪੀੜ੍ਹੀ ਹੈ ਜਿਹਦਾ ਅਸੀਂ ਜ਼ਿਕਰ ਕਰਦੇ ਹਾਂ। ਹੋਰ ਬਹੁਤ ਸਾਰੇ ਨੌਜਵਾਨ ਵੀਰ, ਤੁਸੀਂ ਕਿੱਥੋਂ ਆਏ ਹੋ?
ਵੀਰ ਜੀ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਜੀ ਫਤਿਹਗੜ੍ਹ ਜ਼ਿਲ੍ਹੇ ਦਾ ਉਪ ਪ੍ਰਧਾਨ ਭੀਮ ਆਰਮੀ ਸੰਗਠਨ, ਜੋ ਕਿ ਸਾਡਾ ਚੌਵੀ ਸਟੇਟਾਂ ਦੇ ਵਿੱਚ ਸੰਗਠਨ ਚੱਲਦਾ, ਜਿਹੜੀ ਸਾਡੀ ਜ਼ਿੰਮੇਵਾਰੀ ਬਾਈ ਚੰਦਰ ਸ਼ੇਖਰ ਆਜ਼ਾਦ ਨੇ ਲਾਈ, ਜਿਹੜੇ ਸਾਡੇ ਹੱਕਾਂ ਦੇ ਡਾਕੇ ਮਾਰਨਾ ਚਾਹੁੰਦੀਆਂ ਸਰਕਾਰਾਂ, ਅਸੀਂ ਇਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਹੁਣ ਉਹ ਸਮਾਂ ਨਹੀਂ ਰਿਹਾ ਜਿਹੜਾ ਤੁਸੀਂ ਹਰੇਕ ਨੂੰ ਦਬਾ ਲੈਂਦੇ ਸੀ।
ਹੂੰ ਹੂੰ
ਹੁਣ ਸਮਾਂ ਬਹੁਤ ਬਲਵਾਨ ਬਦਲ ਗਿਆ, ਕਿਉਂਕਿ ਜਿਹੜੀ ਸਾਡੀ ਆਉਣੇ ਵਾਲੀ ਪੀੜ੍ਹੀ ਆ ਉਹ ਵੀ ਅੱਗੇ ਬਹੁਤ ਵੱਧ ਚੁੱਕੀ ਆ। ਉਹਦੇ ਨਾਲੇ ਜਿਹੜਾ ਸਾਡਾ ਇਹ ਹੱਕ ਆ, ਅਸੀਂ ਹੱਕ ਲੈ ਕੇ ਰਹੂੰਗੇ, ਭਾਵੇਂ ਦੋ ਦਿਨ ਲੱਗਣ ਭਾਵੇਂ ਦਸ ਦਿਨ ਲੱਗਣ। ਅਸੀਂ ਪੂਰੀ ਸ਼ਾਂਤਮਈ ਨਾਲ ਐਨ ਪਿਆਰ ਨਾਲ ਬਹਿ ਕੇ ਆਪਣਾ ਧਰਨਾ ਪ੍ਰਦਰਸ਼ਨ ਕਰੂੰਗੇ।
ਅੰਦਰ ਤਾਂ ਜਾਣ ਨਹੀਂ ਦੇ ਰਹੇ?
ਮੈਨੂੰ ਅੰਦਰ ਨਹੀਂ ਜਾਣ ਦੇ ਰਹੇ, ਮੈਨੂੰ ਉਲਟ ਕਹਿ ਰਹੇ ਆ, ਕਹਿੰਦੇ ਤੂੰ ਉਰੇ ਕਿਆ ਕਰ ਰਿਹਾ, ਤੂੰ ਉਰੇ ਦਾ ਸਟੂਡੈਂਟ ਨਹੀਂ ਹੈ। ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਮੈਂ ਭਾਰਤ ਦਾ ਸੰਵਿਧਾਨ ਪੜ੍ਹਦਾ, ਜੋ ਕਿ ਸਾਡੇ ਬਾਬਾ ਸਾਹਿਬ ਦੀ ਬਦੌਲਤ ਅਸੀਂ ਜਿੱਥੇ ਮਰਜ਼ੀ ਜਾ ਸਕਦੇ ਹਾਂ, ਜਿੱਥੇ ਮਰਜ਼ੀ ਰੁਕ ਸਕਦੇ ਹਾਂ, ਜਿੱਥੇ ਮਰਜ਼ੀ ਬੈਠ ਸਕਦੇ ਹਾਂ। ਜੋ ਸਾਡਾ ਹੱਕ ਜਿਹੜੇ ਤੇ ਇਹ ਡਾਕਾ ਮਾਰਨਾ ਚਾਹੁੰਦੇ, ਅਸੀਂ ਮਾਰ ਨਹੀਂ ਦੇਣਾ। ਸਾਨੂੰ ਭਾਵੇਂ ਪਰਚੇ ਪਾ ਕੇ ਅੰਦਰ ਕਰ ਦੇਣੇ, ਇਹ ਜਿਹੜਾ ਜ਼ੋਰ ਲੱਗਦਾ ਲਾ ਲੈਣ, ਅਸੀਂ ਸ਼ਾਂਤਮਈ ਨਾਲ ਅੱਗੇ ਵਧੂਗੇ, ਅੱਗੇ ਵੱਧ ਕੇ ਦਿਖਾਣਾ।
ਤਾਂ ਇਹ ਇਸ ਜਜ਼ਬੇ ਦੇ ਨਾਲ ਇੱਥੇ ਬੈਠੇ ਆ, ਜਿਵੇਂ ਅਸੀਂ ਪਹਿਲਾਂ ਕਹਿ ਰਹੇ ਹਾਂ ਕਿ ਲੋਕ ਆ ਰਹੇ ਆ ਪਰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਯੂਨੀਵਰਸਿਟੀ ਦੇ ਅੰਦਰ। ਮੋਹਾਲੀ ਤੋਂ ਚੰਡੀਗੜ੍ਹ ਐਂਟਰੀ ਪੁਆਇੰਟਸ ਜਿਹੜੇ ਉਹ ਤਕਰੀਬਨ ਸੀਲ ਕੀਤੇ ਗਏ ਆ, ਉੱਥੇ ਵੱਡੀ ਬੈਰੀਕੇਟਿੰਗ ਜਿਹੜੀ ਉਹ ਕੀਤੀ ਗਈ ਹੈ। ਹੁਣ ਤਕਰੀਬਨ ਨੌ ਵੱਜ ਕੇ ਵੀਹ ਮਿੰਟ ਦਾ ਸਮਾਂ ਜਿਹੜਾ ਹੈ ਸਵੇਰ ਦਾ, ਔਰ ਗਿਆਰਾਂ ਵਜੇ ਦੀ ਕਾਲ ਸੀ ਯੂਨੀਵਰਸਿਟੀ ਪਹੁੰਚਣ ਦੀ ਜਥੇਬੰਦੀਆਂ ਦੀ। ਕੈਮਰਾ ਪਰਸਨ ਮਲਕੀਤ ਸਿੰਘ ਤੇ ਗੁਰਵਿੰਦਰ ਸਿੰਘ ਦੇ ਨਾਲ Simranjotsinghmakkar, S M T V Chandigarh.